ਬਹੁਤ ਸਾਰੇ ਲਕਿਆਂ ਚ ਹੜਾਂ ਦਾ ਪਾਣੀ ਹੁਣ ਉਤਰ ਚੁੱਕਿਆ ਪਰ ਬਹੁਤ ਸਾਰੀ ਮਿੱਟੀ ਸਿਲਟ ਕਹਿੰਦੇ ਨਹੀਂ ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਵਾਰਡਾਂ ਦੇ ਵਿੱਚ ਉਹ ਫੈਲੀ ਹੋਈ ਹੈ ਜਨ ਜੀਵਨ ਨੂੰ ਲੀਤ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮਹਿੰ ਸ਼ੁਰੂ ਕਰ ਰਹੇ ਹਾਂ ਜਿਸ ਵਿੱਚ ਹੜਾਂ ਨਾਲ ਪ੍ਰਭ ਲਗਭਗ 2300 ਪਿੰਡ ਤੇ ਵਾਰਡ ਇਸ ਸਫਾਈ ਮਹਿੰ ਮਦਦੀਨ ਪਹਿਲਾਂ ਲੈ ਜਾਣਗੇ ਹਰੇਕ ਪਿੰਡ ਦੇ ਵਿੱਚ ਜੀਸੀਬੀ ਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ ਹਰੇਕ ਪਿੰਡ ਚੋਂ ਮਿੱਟੀ ਮਲਵਾ ਜਾਂ ਜੋ ਵੀ ਹਾੜਾ ਨਾਲ ਬਹਿ ਕੇ ਆਇਆ ਉਹਨਾਂ ਨੂੰ ਸਾਫ਼ ਕੀਤਾ ਜਾਊਗਾ ਬਹੁਤ ਸਾਰੇ ਜਾਨਵਰ ਵੀ ਮਿਲਣਗੇ ਉਹਨੇ ਟੀਮਾਂ ਇਹ ਟੀਮਾਂ ਜਿਹੜੀਆਂ ਨੇ ਸਾਡੀਆਂ ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨੀ ਹੈ ਸਾਫ਼ ਸਪਾਈ ਤੋਂ ਬਾਅਦ ਹਰੇਕ ਪਿੰਡ ਚ ਫੋਗਿੰਗ ਕਰਵਾਈ ਜਾਊ ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੋਗਿੰਗ ਮਸ਼ੀਨਾ ਉਸੀਂ ਦੇਖਿਆ ਹੋਣਾ ਕਿ ਤੇ ਜਿਹੜੀਆਂ ਫੌਗੀ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀ ਹੈ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਇਸ ਵਿੱਚ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਈਆ ਰੱਖੇ ਜਿਹਦੇ ਚ 1-1 ਲੱਖ ਰੁਪਈਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰਮੈਂਟ ਰਹੂਗੀ ਉਦੋਂ ਉਦੋਂ ਉਹਨਾਂ ਨੂੰ ਪੈਸੇ ਦਿੱਤੇ ਸਾਰਾ ਖਰਚਾ ਜਿਹੜਾ ਹੈ ਸਫਾਈ ਦਾ ਪੰਜਾਬ ਸਰਕਾਰ ਕਰੂਗੀ